ਵੱਡੀ ਖਬਰ ਸਾਹਮਣੇ ਆ ਰਹੀ ਹੈ, 21 ਸਾਲਾਂ ਕੁੜੀ ਦੀ ਖੂਹ ਦੇ ਵਿੱਚ ਡਿੱਗਣ ਕਾਰਨ ਮੌਤ ਹੋ ਗਈ ਹੈ। 117 ਫੁੱਟ ਡੂੰਘਾ ਇਹ ਖੂਹ ਦੱਸਿਆ ਜਾ ਰਿਹਾ ਸੀ ਅਤੇ ਸਵੇਰ ਨੂੰ ਸ਼ਾਦੀਆ ਨਾਂ ਦੀ ਕੁੜੀ ਇਸ ਡੂੰਘੇ ਖੂਹ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੌਰਾਨ Rescue Operation ਵੀ ਚਲਾਇਆ ਜਾ ਰਿਹਾ ਸੀ। ਅੱਜ ਸਵੇਰ ਤੋਂ ਹੀ Rescue Operation ਇੱਕ 21 ਸਾਲਾ ਕੁੜੀ ਨੂੰ ਬਚਾਉਣ ਦੇ ਲਈ ਚਲਾਇਆ ਜਾ ਰਿਹਾ ਸੀ, ਪਰ ਹੁਣ ਮੰਦਭਾਗੀ ਖਬਰ ਹੈ ਸਾਹਮਣੇ ਆ ਰਹੀ ਹੈ ਕਿ ਸ਼ਾਦੀਆ ਨਾਂ ਦੀ 21 ਸਾਲਾ ਕੁੜੀ ਦੀ ਖੂਹ ਦੇ ਵਿੱਚ ਡਿੱਗਣ ਕਾਰਨ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਸ਼ਾਦੀਆ ਜਿਵੇਂ ਹੀ ਖੂਹ ਦੇ ਵਿੱਚ ਡਿੱਗੀ ਤਾਂ ਗਾਰੇ ਦੇ ਵਿੱਚ ਫਸ ਗਈ ਸੀ, ਜਿਸ ਮਗਰੋਂ ਆਲੇ ਦੁਆਲੇ ਦੇ ਬੱਚਿਆਂ ਨੇ ਰੋਲਾ ਪਾਇਆ, ਜਿਨ੍ਹਾਂ ਨੇ ਆਪਣੀ ਅੱਖੀਂ ਸ਼ਾਦੀਆ ਨੂੰ ਇਸ ਖੂਹ ਦੇ ਵਿੱਚ ਡਿੱਗਦਿਆਂ ਦੇਖਿਆ ਅਤੇ ਇਸ ਦੌਰਾਨ ਪਿੰਡ ਵਾਸੀ ਇਕੱਠੇ ਹੋਏ, ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ Rescue Operation ਅੱਜ ਸਵੇਰ ਤੋਂ ਹੀ ਚਲਾਇਆ ਜਾ ਰਿਹਾ ਸੀ। ਇਹ ਘਟਨਾ ਸੋਮਵਾਰ ਸਵੇਰ ਦੀ ਦੱਸੀ ਜਾ ਰਹੀ ਹੈ, ਯਾਨੀ ਕਿ ਅੱਜ ਸਵੇਰੇ ਸ਼ਾਦੀਆ ਨਾਂ ਦੀ 21 ਸਾਲਾਂ ਕੁੜੀ 117 ਫੁੱਟ ਡੂੰਘੇ ਖੂਹ ਦੇ ਵਿੱਚ ਅਚਾਨਕ ਡਿੱਗ ਜਾਂਦੀ ਹੈ ਅਤੇ ਹੁਣ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਵਕਤ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਹ ਘਟਨਾ ਮਾਨਸਾ ਤੋਂ ਸਾਹਮਣੇ ਆਈ ਹੈ। ਮਾਨਸਾ ਦੇ ਪਿੰਡ ਜੋਗਾ ਦੀ ਇਹ ਘਟਨਾ ਹੈ, ਜਿੱਥੇ ਅਚਾਨਕ ਕੁੜੀ ਦਾ ਪੈਰ ਤਿਲਕਿਆ ਤੇ ਉਹ 117 ਫੁੱਟ ਡੂੰਘੇ ਖੂਹ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਮਗਰੋਂ ਲਗਾਤਾਰ ਹੀ Rescue Operation ਚਲਾਇਆ ਜਾ ਰਿਹਾ ਸੀ ਤਾਂ ਜੋ ਕੁੜੀ ਨੂੰ ਬਚਾਇਆ ਜਾ ਸਕੇ, ਉਸ ਦੀ ਜਾਨ ਬਚਾਈ ਜਾ ਸਕੇ, ਪਰ ਕੁੜੀ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਹੁਣ ਉਸ ਦੀ ਲਾਸ਼ ਨੂੰ ਇਸ ਡੂੰਘੇ ਖੂਹ ਦੇ ਵਿੱਚੋਂ ਕੱਢ ਲਿਆ ਗਿਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੋਗਾ ਦੇ ਪਿੰਡ ਕਿਸ਼ਨਪੁਰੇ ਦੀ ਸ਼ਾਦੀਆ ਰਹਿਣ ਵਾਲੀ ਸੀ, ਜੋ ਕਿ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਆਪਣੇ ਨਾਨਕੇ ਪਿੰਡ ਮਾਨਸਾ ਦੇ ਜੋਗਾ ਵਿਖੇ ਗਈ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇੱਥੇ ਆ ਕੇ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰ ਜਾਣਾ ਹੈ ਤੇ ਉਸਨੇ ਹੁਣ ਕਦੇ ਵੀ ਘਰ ਵਾਪਸ ਨਹੀਂ ਮੁੜ ਸਕਣਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮਾਨਸਾ ਦੇ ਪਿੰਡ ਜੋਗਾ ਵਿਖੇ 117 ਫੁੱਟ ਡੂੰਘੇ ਖੂਹ ਦੇ ਵਿੱਚ 21 ਸਾਲਾ ਕੁੜੀ ਡਿੱਗ ਗਈ ਸੀ, ਜਿਸ ਦੀ ਹੁਣ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਮੌਕੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਕੀ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਗੁਰਲਾਲ ਸਿੰਘ ਜੀ, ਪਿੰਡ ਜੋਗਾ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਜੋਗਾ ਦੇ ਰਹਿਣ ਵਾਲੇ ਹੋ। ਬ੍ਰਦਰ, ਤੁਹਾਡੇ ਪਿੱਛੇ ਖੂਹ ਹੈ ਜਿਹਦੇ ਵਿੱਚ ਅੱਜ 21 ਸਾਲਾ ਕੁੜੀ ਸਾਜੀਆ ਦੀ ਮੌਤ ਹੋਈ ਹੈ।
ਹਾਂਜੀ, 19 ਸਾਲ ਜੀ। ਹਾਂਜੀ,
ਕਿਵੇਂ ਦੇਖਦੇ ਹੋ ਇਹ ਵਿੱਚ ਹੀ ਤਾਂ ਕਹਿੰਦੇ ਆ
ਇਹ ਪ੍ਰਸ਼ਾਸਨ ਤੇ ਪੰਚਾਇਤ ਦੀ ਗਲਤੀ ਹੈ ਜੀ। ਜਦੋਂ ਵੋਟਾਂ ਆਉਂਦੀਆਂ ਜੀ, ਉਦੋਂ ਆ ਕੇ ਸਾਨੂੰ ਕਹਿੰਦੇ ਤੁਹਾਡਾ ਖੂਹ ਬੰਦ ਕਰਾਂਗੇ। ਜਦੋਂ ਵੋਟਾਂ ਪੈ ਜਾਂਦੀਆਂ, ਨਾ ਪ੍ਰਸ਼ਾਸਨ ਆਏਗਾ ਨਾ ਕੋਈ ਐਮਸੀ, ਸਾਡੇ ਕੋਲ ਕੋਈ ਨਹੀਂ ਆਇਆ ਮੁੜ ਕੇ। ਇੱਕ ਦੋ ਵਾਰੀ ਅਸੀਂ ਉਹਨਾਂ ਨੂੰ ਕਿਹਾ ਵੀ, ਫਿਰ ਅਸੀਂ ਇੱਕ ਦੋ ਵਾਰੀ ਆਪਦੇ ਤੌਰ ਤੇ ਭਰਨ ਦੀ ਕੋਸ਼ਿਸ਼ ਕੀਤੀ, ਅਸੀਂ ਡਰ ਜਾਂਦੇ ਕਿਤੇ ਪ੍ਰਸ਼ਾਸਨ ਸਾਡੇ ਤੇ ਕੋਈ ਪਰਚਾ ਨਾ ਪਾ ਦੇ, ਤਾਂ ਕਿ ਅਸੀਂ ਇਹਨੂੰ ਬੰਦ ਨਹੀਂ ਕਰਿਆ। ਅਸੀਂ ਤਿੰਨ ਚਾਰ ਘਰਾਂ ਜੀ ਨਾਲ ਲੱਗਦੇ ਜੀ, ਸਾਨੂੰ ਤਿੰਨੇ ਚਾਰ ਘਰਾਂ ਨੂੰ ਖਤਰਾ ਜੀ ਇਹਦਾ ਪੂਰਾ ਫੁੱਲ ਜੀ।
ਅੱਜ ਤਾਂ ਜਵਾਕ ਕਿਸੇ ਹੋਰ ਦਾ ਡਿੱਗਿਆ, ਚੱਲ ਬਗਾਨੇ ਥਾਂ ਦਾ ਸੀ, ਜਿੱਦੇ ਕਿਤੇ ਆਦਾ ਡਿੱਗਿਆ ਸਾਨੂੰ ਉੱਦੇ ਪਤਾ ਲੱਗੂਗਾ, ਸਾਨੂੰ ਉੱਦੇ ਭਰਨਾ ਪਊਗਾ ਇਹ।
ਇੱਥੇ ਗੁਰਮੀਤ ਸਿੰਘ ਬੈਠੇ ਸੀਗੇ ਨਗਰ ਕੌਂਸਲ ਦੇ ਪ੍ਰਧਾਨ, ਮੇਰੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਿਹਾ ਵੀ ਇਹ ਘਰ ਪੰਚਾਇਤੀ ਉਹ
ਹਾਂਜੀ, ਪ੍ਰਧਾਨ ਨਾਲ ਸਾਡੀ ਕਦੇ ਕੋਈ ਗੱਲ ਨਹੀਂ ਹੋਈ ਜੀ। ਜਿਹੜਾ ਕੋਈ ਐਮਸੀ ਸਾਡੇ ਵਾਰਡ 'ਚ ਖੜਾ ਹੁੰਦਾ ਹੈਗਾ, ਅਸੀਂ ਆਏ ਵਾਰ ਉਹਨੂੰ ਇਹੀ ਕੁਐਸਚਨ ਕਰਦੇ ਹੁੰਦੇ ਵੀ ਭਾਈ ਸਾਡਾ ਖੂਹ ਦਾ ਇਹਨੂੰ ਛੱਤਣਾ ਹੈਗਾ, ਵੀ ਬੰਦ ਵੀ ਨਹੀਂ ਕਰਨਾ, ਵੀ ਇਹਦੇ ਉੱਪਰ ਜਾਲ ਪਾਉਣਾ ਆਪਾਂ ਨੇ, ਪਰਲੀ ਸਾਈਡ ਕੰਧ ਕੱਢ ਕੇ ਵੀ ਇਹਦੇ ਉੱਪਰ ਆਪਣੇ ਜਾਲ ਪਾਉਣਾ। ਸਾਨੂੰ ਇੱਕ ਵਾਰੀ ਕਹਿੰਦੇ ਹਾਂ ਵੋਟਾਂ ਪਾ ਦਿਓ, ਆਪਾਂ ਜਾਲ ਪਾ ਦਾਂਗੇ। ਬਾਅਦ 'ਚ ਇੱਥੇ ਕਦੇ ਕੋਈ ਨਹੀਂ ਆਇਆ ਜੀ। ਆਹ ਤੁਹਾਡੇ ਸਾਹਮਣੇ ਆਇਂਦਾ ਆਈਂ ਪਿਆ, 10 ਸਾਲ ਹੋ ਗਏ ਜੀ ਮੈਨੂੰ ਆਪ ਦੇਖਦੇ ਨੂੰ, ਕਹਿੰਦੇ ਨੂੰ। ਉਦੋਂ ਪਹਿਲਾਂ ਬਜ਼ੁਰਗ ਕਹਿੰਦੇ ਹੋਣਗੇ, ਉਦੋਂ 10 ਸਾਲ ਤਾਂ ਉਹਨੂੰ ਆਪ ਖੁਦ ਨੂੰ ਕਹਿੰਦੇ ਹੋਗੇ। 32 ਸਾਲ ਮੇਰੀ ਉਮਰ ਹੈਗੀ, ਉਹ ਉਹਦਾ ਆਈਂ ਪਿਆ ਜੀ। ਇਹ ਕਿਸੇ ਨੇ ਕੁਛ ਨਹੀਂ ਕਰਾਇਆ ਜੀ, ਤੇ ਡੱਕਾ ਨਹੀਂ ਲਾਇਆ ਜੀ।
ਇਹ ਇੱਕੋ ਹੀ ਹੈ ਕਿ ਜੋਗੇ 'ਚ ਹੋਰ ਵੀ ਹੈਗੇ ਕੁਛ?
ਜੋਗੇ ਤੇ ਕਾਫੀ ਨੇ ਜੀ ਵਿੱਚ ਛੱਤੇ ਪਏ ਨੇ ਜੀ, ਕੱਲਾ ਇਹੀ ਰਹਿੰਦਾ ਬਿਨਾਂ ਛੱਤਣ ਵਾਲਾ ਜੀ, ਬਾਕੀ ਛੱਤ ਵੀ ਦਿੱਤੇ।
ਉਹ ਕਿਹਨੇ ਸੱਤ
ਪਾਰਟੀ ਵਾਈ ਤੌਰ ਤੇ ਚਲੋ ਕੁਛ ਮਰਜ਼ੀ ਲਾ ਲਓ ਜੀ, ਅਸੀਂ ਸਾਡੀ ਵੋਟ ਘੱਟ ਲਾ ਲਓ, ਕੁਛ ਮਰਜ਼ੀ ਲਾ ਲਓ, ਸਾਡਾ ਖੂਹ ਦਾ ਕੰਮ ਨਹੀਂ ਹੋਇਆ ਜੀ। ਬਾਕੀ ਸਾਰੇ ਖੂਹਾਂ ਦਾ ਕੰਮ ਹੋਇਆ, ਇੱਕ ਅੱਧਾ ਖੂਹ ਜਿਹਦਾ ਨਾ ਕੰਮ ਹੋਇਆ ਹੋਊ, ਬਾਕੀ ਲਗਭਗ ਸਾਰਿਆਂ ਦਾ ਖੂਹਾਂ ਦਾ ਕੰਮ ਹੈ ਜੀ।
अभी जैसे कि आपके साथियों को बताया था हमने, तो हमें इस ऑपरेशन में सब तीन चार मेन समस्याएं थी। सबसे पहले इस कुएं का अनस्टेबल स्ट्रक्चर था। जैसा कि आप सबको पता है कि ये कुआं काफ़ी ख़राब हालत में है, तो यहाँ पे जो इसका बाहरी स्ट्रक्चर था ये अनस्टेबल था, ऊपर से कभी भी ये ईंट या पत्थर मलबा गिर सकता था, तो ये सबसे बड़ा खतरा था। दूसरा ये था कि 100 फीट की हाइट थी, उसके अंदर कोई जहरीली गैस भी हो सकती थी और ऑक्सीजन की कमी तो ऑब्वियस है। तीसरी इसकी कमी ये थी कि इसके अंदर 20 फीट पानी भी था। तो अब इन तीनों समस्याओं को देखते हुए हमने इसके लिए एक प्लेटफॉर्म बनाया और प्लेटफॉर्म बना के इसके अंदर जो है अपने डाइवर को भेजा था, जो ऑलरेडी हमारे डीप डाइवर्स हैं, तो वो ट्रेंड डीप डाइवर्स हैं, उनको डेप्थ में काम करने का पहले से भी तजुर्बा है। तो उन्हें हमने सब रेस्क्यू जो हमारी सेफ्टी प्रिकॉशन लेते हुए और नीचे इस कुएं में भेजा और सक्सेसफुली ऑपरेशन को कंप्लीट कर लिया।
जैसे एनडीआरएफ एक्सपर्ट है ऐसी स्थिति से जूझने के लिए, मगर आपको लोगों से बड़ी दिक्कत आती होगी ऐसी स्थिति में। अगर कोई गिर भी जाता है, चाहे बोरवेल हो या कुएं में कोई गिरता है, तो आप लोगों को क्या सजेस्ट करना चाहोगे कि ये होना चाहिए पहले?
अब ये हमारे लेवल के हमारा काम है बचाना, तो वो हम पहली प्रायोरिटी पे देखते हैं। बाकी हमारी तरफ से यही है कि जितने भी इस टाइप के खुले कुएं हैं या ओपन बोरवेल है, उनको जैसी गवर्नमेंट की गाइडलाइन है उनके अनुसार ढक के रखा जाए।
ਇਹ ਸਾਜੀਆ ਖਾਨ ਲੜਕੀ ਹੈ ਜੀ, ਤਕਰੀਬਨ 19-20 ਸਾਲ ਇਹਦੀ ਏਜ ਸੀਗੀ। ਪਰਿਵਾਰ ਦੇ ਦੱਸਣ ਮੁਤਾਬਕ ਇਹ ਆਪਣੇ ਰਿਸ਼ਤੇਦਾਰੀ ਚ ਆਈ ਹੋਈ ਸੀਗੀ ਇੱਥੇ। ਅਚਾਨਕ ਇਹਦਾ ਪੈਰ ਫਿਸਲ ਕਰਕੇ ਪਿੱਛੇ ਖੂਹ ਸੀਗਾ, ਉਹਦੇ ਵਿੱਚ ਗਿਰ ਗਈ ਸੀਗੀ। ਤੇ ਇਹ ਐਨਡੀਆਰਐਫ ਦੀ ਟੀਮ ਦੀ ਹੈਲਪ ਨਾਲ ਇਹ ਕੱਢ ਕੇ ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਭੇਜ ਦਿੱਤੀ ਹੈ।
ਸਰ
ਕੀ ਕਾਰਨ ਕੀ ਪਤਾ ਲੱਗੇ ਸਰ ਕੁਝ? ਕਾਰਨ ਹੁਣ ਸਟੇਟਮੈਂਟ ਕੀ ਲਿਖਾਉਂਦੇ ਹੈਗੇ ਪਰਿਵਾਰਕ ਮੈਂਬਰ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਕਿ ਬਾਰ-ਬਾਰ ਪ੍ਰਸ਼ਾਸਨ ਕਦੀ ਖੁੱਲੇ ਬੋਰਵੈਲਾਂ ਦੀ ਗੱਲ ਕਰਦਾ, ਇਕੱਲੇ ਖੂਹਾਂ ਦੀ ਗੱਲ ਕਰਦਾ, ਵੀ ਪ੍ਰਸ਼ਾਸਨ ਦੀ ਵੀ ਵੱਡੀ ਨਲਾਇਕੀ ਇਹ ਸਾਹਮਣੇ ਆਈ ਹੈ ਵੀ ਖੂਹ ਦਾ ਹੀ ਨਹੀਂ ਪਤਾ ਲੱਗਿਆ?
ਨਹੀਂ, ਇਹ ਖੂਹ ਤਾਂ ਹੁਣ ਇੱਕ ਇਹਨਾਂ ਦੇ ਘਰ ਦੇ ਅੰਦਰ ਬਾਉਂਡਰੀ ਦੇ ਵਿੱਚ ਹੀ ਪਿਛਲੇ ਪਾਸੇ ਇੱਕ ਸਾਈਡ ਤੇ ਛੱਪੜ ਹੈਗਾ, ਇੱਥੋਂ ਦੱਸ ਵੀ ਨਹੀਂ ਰਿਹਾ ਇਧਰਲੀ ਸਾਈਡ ਤੋਂ ਤਾਂ।
ਕੀ ਇਹਦੀ ਜਾਂਚ ਹੋਏਗੀ ਵੀ ਕਿਉਂ ਅਣਗਹਿਲੀਆਂ ਹੋਈਆਂ ਇਸ ਬਾਰੇ ਵੀ ਕੋਈ ਹੋਰ ਸਾਜ਼ੀਆ ਨਾ ਬਣੇ, ਇਸ ਨੂੰ ਵੀ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ ਜੀ।